ਸਸਰਿਕਾਲ D5 ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਤਰਮਿੰਦਰ ਸੰਧੂ ਸਵਾਗਤ ਕਰਦਾ ਹਾਂ ਇੱਕ ਅਜਿਹੀ ਸਮੱਸਿਆ ਜੋ ਕਈ ਲੋਕਾਂ ਨੂੰ ਹੋ ਜਾਂਦੀ ਹੈ ਤੇ ਇਹ ਸਮੱਸਿਆ ਅੱਗੇ ਜਾ ਕੇ ਕਈ ਰੋਗਾਂ ਦਾ ਕਾਰਨ ਵੀ ਬਣਦੀ ਹੈ ਉਹ ਹੈ ਕਬਜ਼ ਕਬਜ਼ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਰਿਸਰਚਾਂ ਹੋ ਰਹੀਆਂ ਨੇ ਕਬਜ਼ ਨੂੰ ਲੈ ਕੇ ਤੁਹਾਡੇ ਖਾਣ ਪੀਣ ਦੀ ਸ਼ੈਲੀ ਦੇ ਉੱਤੇ ਵੀ ਸਵਾਲ ਖੜੇ ਹੋ ਰਹੇ ਨੇ ਕਿ ਜੋ ਕੁਝ ਅਸੀਂ ਖਾਂਦੇ ਹਾਂ ਉਸੇ ਨੇ ਪੇਟ ਦੇ ਵਿੱਚ ਜਾ ਕੇ ਅੱਗੇ ਮਲ ਦਾ ਰੂਪ ਧਾਰਨ ਕਰਨਾ ਹੈ ਤੁਹਾਨੂੰ ਪਹਿਲਾਂ ਪੋਸ਼ਕ ਤੱਤ ਦੇ ਜਾਣੇ ਨੇ ਤੇ ਪਰ ਜਿਹੜਾ ਤੁਹਾਡਾ ਪੇਟ ਖਰਾਬ ਹੋ ਜਾਂਦਾ ਹੈ ਕਬਜ਼ ਰਹਿਣ ਲੱਗ ਪੈਂਦੀ ਹੈ ਉਦੋਂ ਤੇ ਅੱਜ ਆਪਾਂ ਗੱਲ ਕਰਨ ਲੱਗੇ ਆਂ ਤੇ ਇਸ ਕਬਜ਼ ਨੂੰ ਤੋੜਨਾ ਕਿਵੇਂ ਆਂ ਆਯੁਰਵੈਦਿਕ ਤਰੀਕੇ ਦੇ ਨਾਲ ਜਾਂ ਫਿਰ ਘਰੇਲੂ ਨੁਸਖੇ ਦੇ ਨਾਲ ਤੇ ਜਾਂ ਫਿਰ ਕੋਈ ਅਜਿਹੀ ਪદ્ધਤੀ ਹੈ ਜਿਹਦੇ ਨਾਲ ਕਬਜ਼ਾ ਜਿਹੜੀ ਉਹ ਬਿਲਕੁਲ ਹੀ ਤੁਹਾਡੀ ਖਤਮ ਹੋ ਜਾਏਗੀ ਤੇ ਕਈਆਂ ਨੂੰ ਤਾਂ ਇੰਨੀ ਇੱਕ ਦਿੱਕਤ ਹੁੰਦੀ ਹੈ ਕਿ ਵਾਸ਼ਰੂਮ ਦੇ ਵਿੱਚ ਜਾਂਦੇ ਨੇ ਟਾਇਲਟ ਦੇ ਵਿੱਚ ਜਾਂਦੇ ਨੇ ਕਈ ਕਈ ਮਿੰਟ ਕਟੋ-ਕਟ ਅੱਧਾ ਘੰਟਾ ਵੀ ਕਈ ਵਾਰ ਨਹੀਂ ਨਿਕਲਦੇ। ਕਾਫੀ ਜਿਹੜਾ ਜ਼ੋਰ ਲੱਗ ਜਾਂਦਾ ਹੈ ਤੇ ਬਾਅਦ ਦੇ ਵਿੱਚ ਅੱਗੇ ਉਹ ਕਈ ਰੋਗਾਂ ਦਾ ਕਾਰਨ ਵੀ ਬਣ ਜਾਂਦਾ ਹੈ। ਇਸ ਕਰਕੇ ਕਬਜ਼ ਤੋਂ ਮੁਕਤੀ ਪਾਉਣ ਦੀ ਜਾਸ ਸਿੱਖਣ ਵਾਸਤੇ ਕੀ ਉਹਦਾ ਕਾਰਨ ਹੈ ਉਹ ਵੀ ਥੋੜਾ ਬਹੁਤਾ ਦੱਸਣ ਦੀ ਕੋਸ਼ਿਸ਼ ਕਰਾਂਗੇ ਤੇ ਅਸੀਂ ਪਹੁੰਚੇ ਹਾਂ ਵਰਦਾਨ ਆਯੁਰਵੈਦਿਕ ਸੈਂਟਰ ਦੇ ਵਿੱਚ ਜਿੱਥੇ ਮਿਸਟਰ ਸੁਭਾਸ਼ ਗੋਇਲ ਨੇ ਤੇ ਗੋਇਲ ਸਾਹਿਬ ਦਾ ਸਵਾਗਤ ਕਰਦੇ ਹਾਂ ਸਰ ਸਵਾਗਤ ਹੈ ਜੀ। ਜੀ ਤਰਮਿੰਦਰ ਜੀ ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ। ਔਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਨਮਸਕਾਰ ਅਦਾਬ ਜੀ ਗੁਲਸਬ ਜਿਸ ਤਰ੍ਹਾਂ ਕਬਜ਼ ਦੀ ਗੱਲ ਕਰ ਰਹੇ ਆ ਤਾਂ ਕਬਜ਼ ਕਈਆਂ ਨੂੰ ਬੜੀ ਪ੍ਰਾਣੀ ਹੁੰਦੀ ਹੈ ਮਤਲਬ ਇੰਨੀ ਕਿ ਪ੍ਰਾਣੀ ਹੋ ਜਾਂਦੀ ਹੈ ਕਿ ਮਤਲਬ ਬੰਦਾ ਖਾਣ ਪੀਣ ਲੱਗਿਆਂ ਵਿੱਚ ਝਿਜਕਣ ਲੱਗ ਪੈਂਦਾ ਹੈ ਸੋਚਦਾ ਏ ਯਾਰ ਕਿ ਪਹਿਲਾਂ ਪੇਟ ਸਾਫ਼ ਨਹੀਂ ਹੋ ਰਿਹਾ ਜੇ ਇਹ ਖਾ ਲਿਆ ਤਾਂ ਹੋਰ ਵੀ ਗੜਬੜ ਹੋ ਜੇਗੀ ਕਈ ਤਰ੍ਹਾਂ ਦੇ ਚੂਰਨ ਬਾਜ਼ਾਰ ਦੇ ਵਿੱਚ ਉਪਲਬਧ ਨੇ ਕਈ ਤਰੀਕੇ ਦੇਸੀ ਅਪਣਾਏ ਜਾਂਦੇ ਨੇ ਲੋਕ ਸਲਾਹ ਦੇ ਦਿੰਦੇ ਨੇ ਤੂੰ ਐਂ ਕਰਿਆ ਕਰ ਸਵੇਰੇ ਉੱਠ ਕੇ ਤੂੰ ਦੁਪਹਿਰੇ ਆ ਖਾ ਲਿਆ ਕਰ ਪਰ ਉਹਦੇ باوجود ਜਿਹੜੀ ਉਹ ਕੁਝ ਦਿਨ ਅਸਰ ਰਹਿੰਦਾ ਤੇ ਉਸ ਤੋਂ ਬਾਅਦ ਦੇ ਵਿੱਚ ਫੇਰ ਉਹੀ ਬਿਮਾਰੀ ਉਹਦੇ ਨਾਲ ਹੀ ਦੋ ਚਾਰ ਹੋਣਾ ਪੈਂਦਾ ਪਰ ਆਪਾਂ ਕਬਜ਼ ਨੂੰ ਤੋੜਨਾ ਕਿਵੇਂ ਆ ਇਹ ਤੁਹਾਡੇ ਤੋਂ ਜਾਣਾਂਗੇ ਦੇਖੋ ਤਰਮਿੰਦਰ ਜੀ ਕਬਜ਼ ਇੱਕ ਬਹੁਤ ਪੁਰਾਣਾ ਪ੍ਰੋਬਲਮ ਹੈ ਇਰ ਜਿਵੇਂ ਮਰਲੋ ਤੁਸੀਂ ਅਗਰ 100 ਪੇਸ਼ੈਂਟ ਅਸੀਂ ਦੇਖਦੇ ਹਾਂ ਡੇਲੀ ਕਲੀਨਿਕ ਤੇ ਤਾਂ ਉਹਦੇ ਵਿੱਚੋਂ ਤਕਰੀਬਨ 40 ਲੋਕ ਜਿਹੜੇ ਆ ਉਹ ਇਹ ਕਹਿੰਦੇ ਆ ਵੀ ਪੇਟ ਖਰਾਬ ਹੈ ਕਬਜ ਹੈ ਪੇਟ ਨਾਲ ਸੰਬੰਧਿਤ ਪ੍ਰੋਬਲਮ ਜਿਹੜੇ ਗੋਡਿਆਂ ਦੇ ਮਰੀਜ਼ ਆਉਂਦੇ ਨੇ ਗੋਡੇ ਬਦਲਣ ਨੂੰ ਕਹੇ ਤਾਂ ਡਾਕਟਰਾਂ ਨੇ ਜਾਂ ਗੋਡਿਆਂ ਲਈ ਕਾਲਾ ਗੁੰਦ ਲੈਣ ਆਏ ਜਦੋਂ ਅਸੀਂ ਉਹਨਾਂ ਨੂੰ ਨਬਜ਼ ਫੜ ਕੇ ਦੇਖਦੇ ਹਾਂ ਦੱਸਦੇ ਹਾਂ ਤਾਂ ਉਹਨਾਂ ਦੀ ਸਭ ਤੋਂ ਪਹਿਲੀ ਗੱਲ ਹੁੰਦੀ ਹੈ ਵੀ ਗੁਰਸਬ ਕਬਜ ਬਹੁਤ ਰਹਿੰਦੀ ਆ ਇਹਦੀ ਦਵਾਈ ਜ਼ਰੂਰ ਦੇ ਦਿਓ ਬਸ ਕਬਜ ਤੋੜ ਦਿਓ ਮੇਰੀ ਤਾ ਇਟ ਮੀਨਜ਼ ਕਬਜ ਕਰਕੇ ਹੀ ਬਹੁਤ ਸਾਰੀਆਂ ਬਿਮਾਰੀਆਂ ਅੱਛਾ ਹੁਣ ਕਬਜ ਦੇ ਵਿੱਚ ਅਸੀਂ ਕੀ ਕਰਦੇ ਆ ਅਸੀਂ ਇੱਕ ਚੂਰਨ ਲਿਆਉਂਦੇ ਆ 150 ਰੁਪਏ ਦਾ ਡੱਬਾ ਲਿਆ ਏ ਤੇ ਉਹ ਲਿਆ ਕੇ ਘਰੇ ਰਾਤ ਨੂੰ ਖਾ ਲਿਆ ਸਵੇਰੇ ਪੇਟ ਵਧੀਆ ਸਾਫ਼ ਹੋ ਗਿਆ ਫੇਰ ਦੂਜੇ ਦਿਨ ਫੇਰ ਆਈ ਜਦਨ ਭੁੱਲ ਗਏ ਕਿਤੇ ਉਦੋਂ ਫੇਰ ਪੰਗਾ ਪੈ ਜਾਂਦਾ ਵੀ ਖਾਦਾ ਨਹੀਂ ਇਹ ਤਾਂ ਫੇਰ ਉਹੀ ਫੀਮ ਵਾਲੀ ਗੱਲ ਹੋ ਗਈ ਵੀ ਲਾਗੇ ਮਤਲਬ ਲੱਗਣਾ ਨਹੀਂ ਹੁਣ ਜਿਵੇਂ ਅਸੀਂ ਮੈਂ ਨੇਚਰੋਪੈਥੀ ਦੇ ਵਿੱਚ ਕੀਤਾ ਸਾਰਾ ਸਿਸਟਮ ਸੈੱਟ ਤੇ ਨੇਚਰੋਪੈਥੀ ਦਾ ਸੈਂਟਰ ਆਪਾਂ ਨੇ ਐਫੀਲੀਏਸ਼ਨ ਲੈ ਲਈ ਹੋਈ ਆ ਚੰਡੀਗੜ੍ਹ ਦੇ ਵਿੱਚ ਤੇ ਮਤਲਬ ਕਹਿਣ ਦਾ ਕਿ ਜਦੋਂ ਅਸੀਂ ਉੱਥੇ ਨੀਮਾ ਕਰਦੇ ਆ ਪੇਸ਼ੈਂਟ ਦਾ ਅਨੀਮਾ ਹੁੰਦਾ ਤਾਂ ਉਹਦੇ ਵਿੱਚੋਂ ਨਾ ਜੀ ਕਟੋ-ਕੱਟ ਜ਼ਿਆਦਾ ਨਹੀਂ ਕਿਲੋ ਡੇਢ ਕਿਲੋ ਤਾਂ ਉਹ ਇਸ ਬਗੋਲ ਨਿਕਲਦਾ ਜੰਮਿਆ ਹੋਇਆ ਉਹਦੀਆਂ ਅੰਤੜੀਆਂ 'ਚ ਫਿਰ ਉਹਦੇ ਵਿੱਚੋਂ ਨਿਕਲ ਜਾਂਦਾ ਉਹ ਕੀ ਨਾਲ ਲੰਦੇ ਨੇ ਸਰਨਾਏ ਸੋਨਾ ਪੱਤੀ ਉਹ ਇਹ ਚੀਜ਼ਾਂ ਹੋਣ ਨੇ ਜਿਹੜੀਆਂ ਜੰਮ ਜਾਂਦੀਆਂ ਨੇ ਔਰ ਸਾਨੂੰ ਪਤਾ ਵੀ ਨਹੀਂ ਲੱਗਦਾ ਕਦੋਂ ਪੇਟ 'ਚ ਕੀੜੇ ਪੈਣ ਤੋਂ ਬਾਅਦ ਪੇਟ 'ਚ ਬਰਮ ਇਨਫੈਕਸ਼ਨ ਹੋ ਗਈ ਕਦੋਂ ਸਾਡੇ ਪੇਟ ਦੇ ਵਿੱਚ ਭੁੱਖ ਲੱਗਣੀ ਬੰਦ ਹੋ ਗਈ ਕਦੋਂ ਸਾਡਾ ਲੀਵਰ ਫੈਟੀ ਹੋ ਗਿਆ ਐਵੇਂ ਥੋੜੀ ਹੁੰਦੇ ਲੋਕ ਪੁੱਛੀ ਜਾਂਦੇ ਗੁਲਸਰ ਲੀਵਰ ਕਿਵੇਂ ਫੈਟੀ ਹੋ ਗਿਆ ਮੇਰਾ ਮੈਂ ਤਾਂ ਕਦੇ दारू ਨਹੀਂ ਪੀਤੀ ਉਹ ਭਾਈ ਆਹ ਦੇਖੋ ਨਾ ਕੀ ਕੁਝ ਹੋ ਰਿਹਾ ਜਿਹੜਾ ਕੁਝ ਅਸੀਂ ਕੱਢਿਆ ਉਹਦੇ ਉੱਤੇ ਅੱਡ ਤੋਂ ਕਿੰਨਾ ਕੁਛ ਪਾਈ ਜਾਂਦੇ ਨੇ ਕੈਮੀਕਲ ਜੇਬ ਹਰ ਬੰਦੇ ਨੂੰ ਨਾ ਰਾਤੋਂ ਰਾਤ ਅਮੀਰ ਹੋਣ ਦੀ ਹੋੜ ਲੱਗੀ ਹੋਈ ਆ ਦੇਖੋ ਐਸੀ ਕੋਈ ਗੱਲ ਨਹੀਂ ਅਮੀਰ ਉਹ ਵੀ ਹੋ ਜਾਂਦੇ ਨੇ ਜਿਹੜੇ ਸਾਡੇ ਵਾਂਗੂੰ ਲਗਨ ਇਮਾਨਦਾਰੀ ਮਿਹਨਤ ਨਾਲ ਕੰਮ ਕਰਦੇ ਆ ਤੇ ਜਿਹੜੀ ਚੀਜ਼ ਦੰਨੇ ਆ ਕਹਿ ਕੇ ਦੰਨੇ ਆ ਬੋਲ ਕੇ ਦੰਨੇ ਆ ਐ ਨਹੀਂ ਹੈ ਵੀ ਕੋਈ ਛੁਪਾ ਕੇ ਚੀਜ਼ ਦੇਤੀ ਵੀ ਬੰਦੇ ਤੋਂ ਲੈ ਲਿਆ 5000 ਦੇਤੀ 50 ਰੁਪਏ ਦੀ ਚੀਜ਼ ਸਭ ਕੁਝ ਸਾਹਮਣੇ ਹੁੰਦਾ ਪਰ ਇੱਕ ਚੀਜ਼ ਵੱਡੀ ਆ ਕਿ ਜੇ ਤੁਸੀਂ ਕਬਜ ਨੂੰ ਤੋੜਦਾ ਤਾਂ ਮਿੱਤਰੋ ਬੜਾ ਦੂਰ ਸੋਚਣ ਦੀ ਲੋੜ ਨਹੀਂ ਦੇਖੋ ਹੋਰ ਆਪਾਂ ਬਹੁਤ ਖਰਚੇ ਕਰਦੇ ਆ ਇੱਕ ਬਦਾਮ ਦਾ ਤੇਲ ਲੈ ਆਓ ਘਰੇ ਹਮ ਬਦਾਮਾਂ ਦਾ ਤੇਲ ਹੁਣ ਤੁਸੀਂ ਕਹੋਗੇ ਵੀ ਗੁਲਸਰ ਤੁਸੀਂ ਤਾਂ ਪੁੱਠੇ ਪਾਸੇ ਪਾਤਾ ਵੀ ਇੰਨੀ ਮਹਿੰਗੀ ਚੀਜ਼ ਉਹ ਮਹਿੰਗਾ ਕੁਝ ਨਹੀਂ ਯਾਰ ਦੁਨੀਆ 'ਚ ਤੁਹਾਡੇ ਨਾਲੋਂ ਮਹਿੰਗੀ ਕੋਈ ਚੀਜ਼ ਨਹੀਂ ਤੁਸੀਂ ਉਹ ਖਾਣੀ ਹੈ ਨਾ ਤੁਹਾਨੂੰ ਇਹ ਦੇ ਰਿਆਂ ਬਣਾ ਕੇ ਤੁਸੀਂ ਬਦਾਮ ਦਾ ਤੇਲ ਲੈਣਾ ਇੱਕ ਚਮਚਾ ਰਾਤ ਨੂੰ ਦੁੱਧ 'ਚ ਘੋਲ ਕੇ ਜੇ ਹੋ ਸਕੇ ਉਹ 'ਚ ਦੋ ਤਿੰਨ ਡੱਕੇ ਕੇਸਰ ਦੇ ਘੇਰ ਲਿਆ ਕਰੋ ਕੇਸਰ ਪਾਉਣ ਨਾਲ ਕੀ ਆ ਸਾਡਾ ਦਿਮਾਗ ਦਾ ਹੈਪੀ ਹਾਰਮੋਨ ਜਿਹੜਾ ਹੈਗਾ ਉਹ ਸਟਰੋਂਗ ਹੋ ਜਾਂਦਾ ਜਿਹਨੂੰ ਅਸੀਂ 세ਰੋਟੋਨਿਨ ਹਾਰਮੋਨ ਕਹਿੰਦੇ ਆ ਉਸ ਤੋਂ ਬਾਅਦ ਬਦਾਮ ਦਾ ਤੇਲ ਜਦੋਂ ਤੁਸੀਂ ਪੀਣਾ ਸ਼ੁਰੂ ਕਰਤਾ ਉਹ ਸਾਡੀਆਂ ਅੰਤੜੀਆਂ ਨੂੰ ਅੰਦਰੋਂ ਲੂਬ੍ਰੀਕੇਟ ਕਰਦਾ ਸਵੇਰ ਨੂੰ ਮਲ ਪੂਰਾ ਬਾਹਰ ਐਸੀ ਚੀਜ਼ ਆ ਤੇ ਦੂਜਾ ਉਹ ਸਾਡੇ ਬ੍ਰੇਨ ਨੂੰ ਤਾਕਤ ਦੇਊਗਾ ਬਦਾਮ ਦਾ ਤੇਲ ਪੀਤਾ ਬਹੁਜੀ ਦੱਸੋ ਕਿੰਨੇ ਫਾਇਦੇ ਕਰੂਗਾ ਨੁਕਸਾਨ ਤੇ ਉਹਦਾ ਕੋਈ ਹੈ ਹੀ ਨਹੀਂ ਉਲਟਾ ਸਾਡਾ ਪੇਟ ਸਾਫ਼ ਹੋਣ ਲੱਗ ਜਾਓ ਅੰਤੜੀਆਂ ਅੰਦਰੋਂ ਐਨ ਚੋਪੜੀਆਂ ਰਹਿਣਗੀਆਂ ਅੰਦਰ ਲੂਬ੍ਰੀਕੇਟ ਮਤਲਬ ਕੋਈ ਬਲਾਕੇਜ ਨਹੀਂ ਕਈ ਕਰਨਗੇ ਜੀ ਮੈਨੂੰ ਕੋਲੇਸਟ੍ਰੋਲ ਵੱਧ ਰਿਹਾ ਕਈ ਕਰਨ ਜੇ ਕੋਲੇਸਟ੍ਰੋਲ ਵੱਧ ਰਿਹਾ ਤਾਂ ਬਦਾਮ ਦਾ ਤੇਲ ਹੀ ਫਾਇਦਾ ਕਰੂ ਕਿਉਂ ਕਿਉਂਕਿ ਉਹਦੇ ਵਿੱਚ ਫੈਟ ਹੀ ਹੈ ਨਹੀਂ ਉਹ ਸਿਰਫ ਫਾਇਦਾ ਹੀ ਕਰੂ ਦੇਸੀ ਕਿਉਂ ਖਾਓਗੇ ਹੋ ਸਕਦਾ ਨੁਕਸਾਨ ਹੋ ਜਾ ਜਾਂ ਹੋਰ ਕੋਈ ਚੀਜ਼ਾਂ ਲਓਗੇ ਕਾਰਸਲੇਟ ਵਗੈਰਾ ਬਾਹਰਲੀ ਤਲੀਆਂ ਚੀਜ਼ਾਂ ਖਾਓਗੇ ਨੁਕਸਾਨ ਹੋ ਜਾ ਬਦਾਮ ਦੇ ਤੇਲ ਦਾ ਕੋਈ ਨੁਕਸਾਨ ਨਹੀਂ ਇਹ ਲੋ ਜੈਤੂਨ ਦਾ ਤੇਲ ਲੈ ਲਓ ਤਾਂ ਵੀ ਕੋਈ ਨੁਕਸਾਨ ਨਹੀਂ ਪਰ ਇਹ ਬਦਾਮ ਦਾ ਤੇਲ ਜਿਹੜਾ ਹੈਗਾ ਉਹ ਕਬਜ ਨੂੰ ਖਤਮ ਕਰਦਾ ਹੁਣ ਬਦਾਮ ਦਾ ਤੇਲ ਪਾ ਕੇ ਸਾਡੇ ਪੁਰਖੇ ਇੱਕ ਚੀਜ਼ ਬਣਾਉਂਦੇ ਰਹੇ ਨੇ ਜੀ ਜੀ ਉਹਦੇ ਵਿੱਚ ਇੱਕ ਜੜੀ ਬੂਟੀ ਪੈਂਦੀ ਆ ਜਿਹੜੇ ਸਾਡੇ ਵੈਦ ਭਰਾ ਨੇ ਉਹ ਸਮਝਣਗੇ ਉਹ ਹੈਗੀ ਆ ਸਕਰੂਨੀਆ ਜੜੀ ਬੂਟੀ ਹੈ ਬਹੁਤ ਕਾਸਟਲੀ ਹੈ ਬਈ ਤੁਸੀਂ ਗੂਗਲ ਸਰਚ ਕਰ ਲਿਓ ਸੱਚਮੁੱਚ ਮਹਿੰਗੀ ਆ ਔਰ ਉਹਦਾ ਰੇਟ ਦਾ ਸੋਨੇ ਵਾਂਗੂ ਉੱਪਰ ਥੱਲੇ ਹੁੰਦਾ ਅੱਜ ਕੁਛ ਤੇ ਕੱਲ ਨੂੰ ਕੁਛ ਮਤਲਬ ਉਹ ਉਹਦਾ ਰੇਟ ਵੀ ਅਪ ਡਾਊਨ ਹੁੰਦਾ ਉਹਦਾ ਰੇਟ ਇੱਕ ਫਿਕਸ ਨਹੀਂ ਰਹਿੰਦਾ ਪਰ ਸਰ ਨੂੰ ਉਹ ਚੀਜ਼ ਫਿਕਸ ਰੇਟ ਦੇਣੀ ਪੈਂਦੀ ਆ ਘਾਟਾ ਵਾਦਾ ਉਹਦੇ ਵਿੱਚ ਕੰਪਨੀ ਦਾ ਹੁੰਦਾ ਲੇਕਿਨ ਉਹ ਉਹਦਾ ਨਾਮ ਸੀਗਾ ਗ੍ਰੰਥਾਂ ਦੇ ਵਿੱਚ ਪਤਾ ਹੈ ਕੀ ਆ ਉਹਦਾ ਨਾਮ ਹੈ ਨજરਬੱਟੂ ਨજરਬੱਟੂ ਕੋਈ ਡੱਕ ਬਣਦਾ ਗੱਟੂ ਜਾਂ ਤੇ ਉਹ ਉਹਦੇ ਵਿੱਚੋਂ ਹੀ ਕੱਢ-ਕੱਢ ਖਾਣਾ ਹੁੰਦਾ ਉਹਨੂੰ ਨਾ ਜੀ ਅਸੀਂ ਕਹਿੰਨੇ ਸਰਾਣੇ ਰੱਖ ਲਓ ਇਹ ਬਹੁਤ ਵੱਡਾ ਮਸਲਾ ਹੈ ਜੀ ਆਪਾਂ ਜਿਹੜੇ ਹਿੰਦੂਸਤਾਨੀ ਆ ਖਾਸ ਕਰ ਆਪਾਂ ਜਿਹੜੇ ਪੰਜਾਬੀ ਆ ਆਪਾਂ ਇਹ ਗੱਲ ਨੂੰ ਜਰੂਰ ਸਮਝਦੇ ਆ ਮੇਰੀ ਗੱਲ ਨੂੰ ਬੁਰਾ ਨਾ ਮੰਨਿਓ ਸਾਡੇ ਜਿੰਨੇ ਵੀ ਸਾਧੂ ਸੰਤ ਬਣੇ ਨੇ ਮਹਾਤਮਾ ਹੋਏ ਨੇ ਸਾਡੇ ਪੂਰਵਜ ਹੋਏ ਨੇ ਉਹ ਆਪਦੇ ਸਹਰਾਣੇ ਪਾਣੀ ਜਰੂਰ ਰੱਖਦੇ ਸੀ ਕਿਉਂਕਿ ਪਾਣੀ ਰੱਖਣ ਦਾ ਇੱਕ ਮਹੱਤਵ ਆ ਕਿ ਕੋਈ ਨજર ਕੋਈ ਕੋਈ ਬਲਾ ਨਾ ਲੱਗੇ ਤਾਂ ਉਸ ਤੋਂ ਬਾਅਦ ਉਹ ਪਾਣੀ ਦਾ ਛਿੱਟਾ ਵੀ ਦੰਦੇ ਸੀ ਤਾਂ ਕਿ ਪਾਣੀ ਦੇ ਵਿੱਚ ਬਹੁਤ ਵੱਡੀ ਪਾਵਰ ਹੈ ਪਾਣੀ ਦੀਆਂ ਜਦੋਂ ਕਦੇ ਗੱਲਾਂ ਕਰਾਂਗੇ ਧਰਮਿੰਦਰ ਜੀ ਬਹਿ ਕੇ ਖੋਲਾਂਗੇ ਤਾਂ ਫਿਰ ਇਹ ਇਹ ਮਤਲਬ ਜ਼ਮੀਨ ਤੋਂ ਲੈ ਕੇ ਅਧਿਆਤਮ ਤੱਕ ਖੋਲਾਂਗੇ ਇਹ ਬਾਰੇ ਮੈਂ ਜਿੰਨਾ ਚੈਪਟਰ ਪੜਿਆ ਮਨ ਲੋਦਾ ਤਿੰਨ ਦਿਨ ਖਤਮ ਨਹੀਂ ਹੋਣਾ ਪਾਣੀ ਦੇ ਉੱਤੇ ਜੇ ਮੈਂ ਬੋਲਣ ਲੱਗਾ ਮਨ ਲੋ ਹਲ ਤਾਂ ਮੈਂ ਸ਼ੁਰੂ ਕੀਤਾ ਸੀ ਪਾਣੀ ਰੇ ਪਾਣੀ ਤੇਰਾ ਰੰਗ ਕੈਸਾ ਜਿਸਵੇਂ ਮਿਲਾਓ ਬਣੇ ਉਸ ਜੈਸਾ ਪਰ ਇਹ ਜਦੋਂ ਇੱਕ ਕਾਇਦੇ ਤੇ ਕਿਤਾਬ ਲਿਖੀ ਗਈ ਪੂਰੀ ਆਊਗੀ ਤੁਹਾਡੇ ਸਾਹਮਣੇ ਬੈਦਵਾਨ ਵੱਲੋਂ ਸੁਭਾਸ਼ ਗੋਇਲ ਵੱਲੋਂ ਪਾਣੀ ਦੇ ਉੱਤੇ ਕਿਉਂਕਿ ਮੈਂ ਨੇਚਰੋਪੈਥੀ ਦੇ ਉੱਤੇ ਕੰਮ ਕਰ ਰਿਹਾ ਇਸ ਟਾਈਮ ਨੇਚਰੋਪੈਥੀ ਐਂਡ ਜੋਗਾ ਸਾਇੰਸ ਦੇ ਵਿੱਚ ਮੈਂ ਡਿਪਲੋਮਾ ਉਹ ਡਿਗਰੀ ਉਹਦੇ ਵਿੱਚ ਹੀ ਸਾਰਾ ਕਰ ਰਿਹਾ ਕਿਉਂਕਿ ਕਿਉਂ ਕਰਨਾ ਪਿਆ ਮੈਨੂੰ ਕਿ ਹਰ ਬੰਦਾ ਚਾਹੁੰਦਾ ਸੀ ਵੀ ਗੁਰੂ ਸਾਹਿਬ ਨੇ ਆ ਵੀ ਦੱਸਿਆ ਆ ਵੀ ਦੱਸਿਆ ਵੀ ਘਰੇਲੂ ਨੁਸਖੇ ਤਾਂ ਉਹ ਜਿਹੜੀ ਚੀਜ਼ ਆ ਨજર ਬੱਟੂ ਉਹਨੂੰ ਅਸੀਂ ਡੱਬੇ 'ਚ ਪੈਕ ਕੀਤਾ ਜੀ ਬਣਾ ਕੇ ਇੱਚ ਕੱਲੀ ਉਹੀ ਜਿਹੜੀ ਬੂਟੀ ਨਹੀਂ ਪੈਂਦੀ ਬਾਕੀ ਇਹਦੇ 'ਚ ਸਾਰੀਆਂ ਪੈਂਦੀਆਂ ਨੇ ਹਰੜ ਪੈਂਦੀ ਆ ਇਹਦੇ ਵਿੱਚ ਸਰਨਾਏ ਵੀ ਪੈਂਦੀ ਆ ਕਾਲਾ ਦਾਣਾ ਪੈਂਦਾ ਇਹਦੇ ਵਿੱਚ ਇੰਦਰਾਣ ਦੀ ਜੜ ਪੈਂਦੀ ਆ ਨਮਕ ਨਮਕ ਪੈਂਦਾ ਇਹ 'ਚ ਨਿਸ਼ੋਥ ਪੈਂਦੀ ਆ ਨਾਲ ਉਹ ਪਾਇਆ ਜੀ ਸਕਰੂਡੀਆਂ ਫਿਰ ਇਹਨੂੰ ਉਹਦੇ 'ਚ ਬਣਾਇਆ ਗਿਆ ਤੁਸੀਂ ਦੇਖੋ ਬਹੁਤ ਸਾਰੇ ਜਿਹੜੇ ਪੇਸ਼ੈਂਟ ਆ ਉਹ ਲੈ ਕੇ ਗਏ ਆ ਉਹਨਾਂ ਨੂੰ ਮੈਂ ਦਿਖਾ ਦਵਾਂ ਕਿਉਂਕਿ ਹਰ ਗੱਲ ਇਹ ਪਿੰਨੀ ਵਾਂਗੂ ਵੱਲ ਜਾਂਦਾ ਜੀ। ਹੂੰ। ਤਰੁੰਵਿੰਦਰ ਜੀ ਖਸ਼ੂ ਲੈ ਕੇ ਦੇਖੋ ਜੀ। ਕੀ ਬਾਤ ਹੈ ਜੀ। ਤੁਸੀਂ ਸੋਚ ਵੀ ਨਹੀਂ ਸਕਦੇ ਪੇਸ਼ੈਂਟ ਜਦ ਆਉਂਦੇ ਨੇ ਮਸਤ ਹੋ ਜਾਂਦੇ ਨੇ ਕਹਿੰਦੇ ਗੋਇਲ ਸਾਹਿਬ ਸਾਨੂੰ ਬਾਕੀ ਗੱਲਾਂ ਛੱਡੋ ਤੁਹਾਡੇ ਕੋਲੇ ਬਹਿ ਕੇ ਇੰਨਾ ਘੰਡੰਦਾ ਆਉਂਦਾ ਨਾ ਵੀ ਜਿਹੜੀ ਗੱਲ ਮਤਲਬ ਅੱਜ ਤੋਂ 1000 ਸਾਲ ਪਹਿਲਾਂ 100 ਸਾਲ ਪਹਿਲਾਂ ਹੋਈ ਆ ਉਹ ਤੁਸੀਂ ਸਾਡੇ ਨਾਲ ਖਰੀ ਕਰ ਦਿੰਦੇ ਹੋ ਮੂਰੇ ਖੜੀ। ਅੱਛਾ ਉਹਨਾਂ ਨੂੰ ਦਿਖਣ ਲੱਗ ਜਾਂਦਾ। ਬੀਜੇ ਗੁਲਸਾਹਬ ਕਹਿੰਦੇ ਨੇ ਰੇਤੇ ਜੇ ਲਟਕੇ ਸੂਏ ਜੇ ਛਾਲ ਮਾਰਦੇ ਤੇ ਉਹ ਮੱਡ ਬਾਤ ਹੁੰਦੀ ਹੈ ਹਾਂ ਯਾਰ ਉਹੀ ਫਾਈਵ ਸਟਾਰ ਹੋਟਲ ਜੀ ਵੀ ਕਰਵਾਉਂਦੇ ਨੇ ਵੀ ਰੇਤਾ ਮਿੱਟੀ ਮਲ ਕੇ ਚੱਲ ਵੀ ਪਾਣੀ ਚ ਤੇ ਉਹੀ ਚੀਜ਼ਾਂ ਨੇ ਆਪਾਂ ਬਚਪਨ ਚ ਮੈਸਾਂ ਦੀਆਂ ਪੂੰਛਾਂ ਮਰੋੜਦੇ ਰਹੇ ਟੋਬੇ ਚ ਬਹਿ ਕੇ ਉਹੀ ਕੁਛ ਤੇ ਇਹ ਜਦੋਂ ਬਣਿਆ ਸਰ ਇਹ ਇਹ ਮੈਂ ਹੁਣ ਦੁਬਾਰਾ ਕਾ ਉਸੂਗਾ ਬਹੁਤ ਵਧੀਆ ਕਸੂ ਹੋਇਆ ਇਹਦੀ ਅੱਛਾ ਕਈ ਮੈਨੂੰ ਕਹਿਣਗੇ ਗੁਲਦਸ ਸਵਾਦ ਬੜਾ ਜੀ ਕਰਦਾ ਇੱਕ ਵਾਰੀ ਖਾ ਜੀਏ ਪਰ ਇਹ ਮੁਸ਼ਕਲ ਨਾਲ 50 ਗ੍ਰਾਮ ਦਾ ਇਹ ਪਿੰਨੀ ਜੀ ਬਣਦੀ ਆ ਇਹਦਾ ਨੌ ਅਸੀਂ ਰੱਖਿਆ केएन अमृत मोदक मोदक ਦਾ ਮਤਲਬ ਲੱਡੂ ਹੁੰਦਾ ਇਹ ਕਿਉਂਕਿ ਗਵਰਨਮੈਂਟ ਤੋਂ ਅਪਰੂਵ ਕਰਾਉਣਾ ਪਿਆ ਤਾਂ ਫਿਰ ਉਹੋ ਜਿਹਾ ਨਾਮ ਦੇਣਾ ਪਿਆ ਕੇਐਨ ਅੰਮ੍ਰਿਤ ਮੋਦਕ ਇਹ ਬੋਜੀ ਸਭ ਤੋਂ ਬੈਸਟ ਚੀਜ਼ ਹੈ ਸ਼ਹਿਦ ਵੀ ਪਾਇਆ ਹੋਇਆ ਇਹਦੇ ਵਿੱਚ ਤੇ ਇਹਦੇ ਚ ਨਾਲ ਬਦਾਮ ਤੇਲ ਪਾਇਆ ਦੇਸੀ ਘਿਓ ਵੀ ਪਾਇਆ ਮਤਲਬ ਆ ਦੇਖੋ ਹੱਤਾਂ ਨੂੰ ਘਿਓ ਲੱਗਿਆ ਤੇ ਇਹਦੀ ਖੁਸ਼ਬੂ ਬੜੀ ਪਿਆਰੀ ਹੈ ਇਹ ਕੇਐਨ ਅੰਮ੍ਰਿਤ ਦਾ ਇੱਕ ਮੋਦਕ ਹੈ ਜੀ ਔਰ ਤੁਸੀਂ ਯਕੀਨ ਮੰਨੋ ਧਰਵਿੰਦਰ ਜੀ ਇਹਦਾ ਇਹਦੀ ਜਿਹੜੀ ਮਾਤਰਾ ਉਹ ਹੈਗੀ ਆ ਮਟਰ ਦੇ ਦਾਣੇ ਜਿੰਨੀ ਜਣੀ ਕਾਬਲੀ ਛੋਲੇ ਜਿੰਨੀ ਕਹੇ ਵਿੱਚੋਂ ਤੋੜਦਾ ਚੁੰਡੀ ਵੱਢ ਕੇ ਗੋਲੀ ਜੀ ਖਾ ਲੈਣੀ ਹੈ ਸਵਾਦ ਵੜਾਉਂਦਾ ਬੰਦੇ ਦਾ ਜੀ ਕਰਦਾ ਫੇਰ ਹੋਰ ਖਾ ਲਾਂ ਇਹ ਗਲਤੀ ਨਹੀਂ ਕਰਨੀ ਇੱਕ ਵਾਰੀ ਚ ਇੱਕੋ ਹੀ ਖਾਣਾ ਜੇ ਨਹੀਂ ਤਾਂ ਸਵੇਰ ਨੂੰ ਜਮਾਲ ਘੋਟਾ ਹੋ ਜਾਣਾ ਕੰਮ ਮੈਨੂੰ ਨਾ ਕਿਉ ਫਿਰ ਵੀ ਪੇਟ ਐ ਸਾਫ ਹੋਈ ਜਾਂਦਾ ਜੀ ਪਰ ਇਹ ਚੀਜ਼ ਹੈ ਕਿ ਜਦੋਂ ਤੁਸੀਂ ਇਹਨੂੰ ਮਟਰ ਦੇ ਦਾਣੇ ਜਿੰਨਾ ਕਿ ਲੈ ਲਿਆ ਨਾ ਜੀ ਤਾਂ ਸਵੇਰੇ ਤੁਹਾਡਾ ਪੇਟ ਇੰਨਾ ਖੁੱਲ ਕੇ ਸਾਫ ਹੋ ਜਾਣਾ ਔਰ ਇੱਕਦਮ ਤੁਹਾਡਾ ਪੇਟ ਸਾਫ ਹੋ ਗਿਆ ਦੁਬਾਰਾ ਜਾਣ ਦੀ ਲੋੜ ਨਹੀਂ ਇੱਕੋ ਵਾਰੀ ਜਾਣਾ ਪਊਗਾ ਇਹ ਇੱਕ ਸਭ ਤੋਂ ਬੈਸਟ ਹੈ ਇਹ ਤਾਲਾ ਖੋਲ ਦਿੰਦਾ ਅੰਦਰ ਲੱਗਿਆ ਢਿੱਡ ਦਾ ਤੇ ਇਹ ਨਾਭੀ ਜਿਹੜਾ ਬ੍ਰੇਨ ਹੈ ਬ੍ਰੇਨ ਔਰ ਨਾਭੀ ਦਾ ਸੂਤਰ ਖੋਲ ਦਿੰਦਾ ਔਰ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਹੁੰਦੀ ਹੈ ਜਿਹੜੇ ਕਹਿੰਦੇ ਨੇ ਚਾਰ-ਚਾਰ ਦਿਨ ਮਤਲਬ ਲੈਟਰਨ ਜਾਂਦੇ ਆ ਆਉਂਦੀ ਨਹੀਂ ਜਾਂ ਕੁਝ ਵੀ ਹੈ ਪੇਟ ਲਈ ਹੋ ਵੀ ਜਾਂਦੀ ਹੈ ਪਰ ਦੋ-ਦੋ ਤਿੰਨ ਦਿਨ ਵਾਰੀ ਬੈਠਣਾ ਪੈਂਦਾ ਜਾ ਕੇ ਸਾਡਾ ਤਾਂ ਦੋ-ਦੋ ਘੰਟੇ ਟਾਈਮ ਹੀ ਖਰਾਬ ਹੋ ਜਾਂਦਾ ਗੋਲ ਸਾਹਿਬ ਉਹਨਾਂ ਵਾਸਤੇ ਕੇਐਨ ਅਮਰਤ ਡ੍ਰੌਪ ਹੈ ਸਰਪ ਇਹਨੂੰ ਸਰਪ ਨੂੰ ਅਸੀਂ ਖੁੱਲੀ ਬਾਟੀ ਚ ਪਾਇਆ ਖੁੱਲੀ ਬਾਟੀ ਮਤਲਬ ਪਟਕਣ ਖੁੱਲਾ ਸ਼ੀਸ਼ੀ 'ਚ ਪਾਇਆ ਜੇ ਥੱਲੇ ਜੰਮਿਆ ਰਹਿ ਜਾਂਦਾ ਸੀ ਆ ਲੋਕ ਸਾਡੇ ਕੋਲ ਆ ਜਾਂਦੇ ਉੱਤੋਂ ਤੋਂ ਪੀ ਲੈਂਦੇ ਦੀ ਕਹਿੰਦੇ ਗੁਲਸਮ ਇਹਦਾ ਕੀ ਕਰਨਾ ਮਗਾ ਯਾਰ ਇਹ ਤਾਂ ਅਸਲੀ ਚੀਜ਼ ਸੀ ਤੁਸੀਂ ਵਿੱਚ ਝੜਤੀ ਫਿਰ ਅਸੀਂ ਇਹਨੂੰ ਖੁੱਲੇ ਖੁੱਲੀ ਬਾਟੀ ਟਾਈਪ ਬਣਾਇਆ ਹੁਣ ਕੀ ਹੋਇਆ ਵੀ ਟੱਕਣ ਬੰਦਾ ਖੋਲਦਾ ਅੰਦਰ ਚਮਚਾ ਘੁਮਾ ਕੇ ਚੰਗੀ ਤਰ੍ਹਾਂ ਇਹ ਜੰਮੀ ਹੋਈ ਦਵਾਈ ਵਿੱਚ ਪਾ ਲੈਂਦਾ ਇਹ ਐਕਚੁਅਲੀ ਜਿਹੜਾ ਤੁਸੀਂ ਦੇਖ ਰਹੇ ਹੋ ਨੇ ਕਸਟਰ ਆਇਲ ਆ ਪਿਓਰ ਕਸਟਰ ਆਇਲ ਆ ਉਹ 'ਚ ਇਹ ਦਵਾਈ ਪਈ ਹੋਈ ਆ ਇਹ ਚੀਜ਼ ਜਿਹੜੀ ਆ ਪਈ ਹੋਈ ਆ ਉਹ ਤੇ ਲਿਖੀ ਹੋਈ ਆ ਵਿੱਚ ਕੀ ਕੀ ਪਾਇਆ ਹੋਇਆ ਐਨ 오ਰੀਜਨਲ ਇਹ ਹੈ ਪੇਟ ਨੂੰ ਤਾਂ ਸਾਫ਼ ਕਰ ਦੇਣਾ ਜਿਵੇਂ ਕੁੱਕਿਆਂ ਦੇ ਡੋਲ ਵਾਂਗੂ ਕਹਿੰਦੇ ਨੇ ਕੁੱਕਿਆਂ ਦੇ ਡੋਲ ਵਾਂਗੂ ਸਾਫ਼ ਹੋ ਜਾਊਗਾ ਪੇਟ ਮਤਲਬ ਪੇਟ ਦਾ ਹੀ ਰੌਲਾ ਔਰ ਜਿਹੜਾ ਰੌਲਾ ਖਤਮ ਹੋਣਾ ਉਹ ਹੋਣਾ ਇਹਦੇ ਨਾਲ ਕੇਨ ਅਮਰਤ ਜਿਹੜਾ ਸਿਰਪ ਹੈ ਇਹ ਤੇ ਕੇ ਨੰਮਰਤ ਮੋਦਕ ਜਿਹਨੂੰ ਅਸੀਂ ਨજર ਬੱਟੂ ਕਿਹਾ ਇਹ ਸੱਚਮੁੱਚ ਬਜ਼ੁਰਗਾਂ ਨੇ ਕੋਈ ਸੋਚ ਕੇ ਨਾ ਰੱਖਿਆ ਹੋਊਗਾ ਗ੍ਰੰਥ ਚ ਦਾ ਨજર ਬੱਟੂ ਕਿਉਂਕਿ ਢਿੱਡ ਦੀ ਜਿਹੜੀ ਨજર ਉਤਾਰਨੀ ਹੈ ਨਾ ਉਹ ਬੜੀ ਜ਼ਰੂਰੀ ਹੈ ਇਹਨੂੰ ਕਿਉਂਕਿ ਨજર ਲੱਗਦੀ ਬਹੁਤ ਛੇਤੀ ਹੈ ਢਿੱਡ ਨੂੰ ਤੇ ਦੂਜੀ ਗੱਲ ਮੈਂ ਤੁਹਾਨੂੰ ਦੱਸਾਂ ਜਿਹੜੇ ਲੋਕੀ ਵੀ ਅੱਜ ਪ੍ਰੋਗਰਾਮ ਦੇਖ ਰਹੇ ਨੇ ਇਹ ਸਪੈਸ਼ਲ ਮਤਲਬ ਮੇਰੇ ਦਿਲ ਦੀ ਗੱਲ ਸੀਗੀ ਇਹ ਕਿ ਅਗਰ ਕਬਜ ਠੀਕ ਹੋ ਗਈ ਪੇਟ ਠੀਕ ਹੋ ਗਿਆ ਪੇਟ ਸਾਫ਼ ਹੋ ਗਿਆ ਤਾਂ ਮਤਲਬ ਸਮਝ ਲਓ ਤੁਸੀਂ ਵੀ ਪੂਰੀ ਜੰਗ ਜਿੱਤ ਲਈ 60% ਜੰਗ ਜਿੱਤ ਲਈ ਉਦੋਂ ਬਾਅਦ ਦਵਾਈਆਂ ਕੰਮ ਕਰਦੀਆਂ ਨੇ ਔਰ ਜਿਹੜੇ ਬੱਚੇ ਨੇ ਛੋਟੇ ਉਹਨਾਂ ਨੂੰ ਕਬਜ ਰਹਿੰਦੀ ਆ ਉਹਨਾਂ ਨੂੰ ਵੀ ਦੇ ਸਕਦੇ ਆ ਨਾਲ ਜਿਹੜੀਆਂ ਬੀਬੀਆਂ ਮਾਤਾ ਭੈਣਾਂ ਉਧਰੋਂ ਪ੍ਰੈਗਨੈਂਟ ਨੇ ਉਤੋਂ ਕਬਜ ਹੋ ਜਾਂਦੀ ਆ ਦਵਾਈਆਂ ਨਹੀਂ ਖਾ ਸਕਦੀਆਂ ਉਹਨਾਂ ਵਾਸਤੇ ਕਰਕਿਉਮਾ ਤੁਲਸੀ ਗੁਲਕੰਦ ਬਾਬੋ ਇਹ ਗੁਲਗੰਦ ਹੈ ਜੀ ਇਹ ਦੇਖੋ ਦਿਖਦੀ ਨਾ ਥੱਲੇ ਅਸਲੀ ਗੁਲਗੰਦ ਜਦੋਂ ਤੁਸੀਂ ਇਹਨੂੰ ਖਾਓਗੇ ਤੁਹਾਡੇ ਮੂੰਹ 'ਚ ਆਏ ਲੱਗੂਗਾ ਵੀ ਵਕਾਇ ਹੀ ਰੋਜ਼ ਗਾਰਡਨ 'ਚ ਬੈਠੇ ਆ ਐਨੀ ਵਧੀਆ ਗੁਲਗੰਦ ਹੈ ਇਹਦੇ ਵਿੱਚ ਤੇ ਪਿਓਰ ਗੁਲਾਬ ਦੀ ਹੈ ਜਿੰਨਾ ਵੀ ਸਾਡੇ ਰੋਜ਼ ਗਾਰਡਨ ਦੇ ਵਿੱਚ ਗੁਲਾਬ ਝੜਦਾ ਸਾਰਾ ਲੈਨੇ ਆ ਉਹਨੂੰ ਸੁਕਾਉਨੇ ਆ ਉਸ ਤੋਂ ਬਾਅਦ ਬਣਾਉਨੇ ਆ ਮਤਲਬ ਕਹਿਣ ਦਾ ਵੀ ਸਾਡਾ ਕਦੇ ਸੁਪਨਾ ਸੀ ਵੀ ਰੋਜ਼ਗਾਰਡਨ ਦੇਖਿਆ ਕਰਾਂਗੇ ਚੰਡੀਗੜ੍ਹ ਜਾ ਕੇ ਹੁਣ ਅਸੀਂ ਰੋਜ਼ਗਾਰਡਨ ਦੇ ਫੁੱਲ ਖਰੀਦਦੇ ਆ ਸਾਨੂੰ ਪਤਾ ਨਾ ਵੀ ਕੀ ਪੈਂਦਾ ਤੇ ਇਹਦੇ ਵਿੱਚ ਉਹ ਕੁਆਲਟੀ ਦੇ ਰੋਜ਼ ਨੇ ਜਿਹੜੇ ਮਤਲਬ ਕਿ ਇਦਾਂ ਇਹਦਾ ਇੱਕ ਚਮਚਾ ਰੋਜ਼ ਸਵੇਰੇ ਬਾਬਿਓ ਇੱਕ ਚਮਚਾ ਮੈਂ ਕਹਿੰਦਾ ਤੁਹਾਨੂੰ ਫਰੈਸ਼ ਕਰ ਦੇਗਾ ਪੂਰੀ ਜ਼ਿੰਦਗੀ ਵਾਸਤੇ ਇੱਕ ਚਮਚਾ ਡੇਲੀ ਡਾਈਨਿੰਗ ਟੇਬਲ ਤੇ ਰੱਖੋ ਇਹਨੂੰ ਇਹਦਾ ਇੱਕ ਚਮਚਾ ਇਹਦੇ ਚ ਪਾਇਆ ਪਤਾ ਕੀ ਹੈ ਮੈਂ ਪੜ੍ਹ ਕੇ ਦੱਸਦਾ ਤਰਮਿੰਦਰ ਜੀ ਬਿਲਕੁਲ ਇਹਦੇ ਚ ਪਾਇਆ ਹੋਇਆ ਗੁਲਕੰਦ ਸਭ ਤੋਂ ਪਹਿਲਾਂ 50% 50% ਚ ਗੁਲਕੰਦ ਹੈ ਗੁਲਕੰਦ ਦੇ ਵਿੱਚ ਜਿਹੜਾ ਕਰਕਿਊਮਨ ਹੈ ਉਹ 20% ਹੈ ਬਿਓ ਕਰ ਕਿਉਮਨ ਜਿਹੜਾ ਕੈਂਸਰ ਨੂੰ ਕਾਰ ਕੈਂਸਰ ਦੇ ਸੈੱਲ ਨੂੰ ਮਤਲਬ ਖਤਮ ਕਰ ਦਿੰਦਾ ਤੇ ਮਤਲਬ ਕਹਿਣ ਦਾ ਦੂਜਾ ਇੱਚ ਪਾਈ ਹੋਈ ਹੈ ਤુલਸੀ ਦੀਆਂ ਪੱਤੀਆਂ ਤુલਸੀ ਦੀਆਂ ਪੱਤੀਆਂ ਦੀ ਮਾਤਰਾ 10% ਫਿਰ ਦੇ ਵਿੱਚ ਪਾਈ ਹੋਈ ਹੈ ਮੁਕਤਾ ਪਿਸ਼ਟੀ ਜਿਹੜੀ ਦਿਮਾਗ ਨੂੰ ਠੰਡਾ ਰੱਖਦੀ ਹੈ ਦਿਲ ਨੂੰ ਠੰਡਾ ਰੱਖਦੀ ਹੈ ਫਿਰ ਇੱਚ ਪਾਈ ਗਈ ਹੈ ਪ੍ਰਵਾਲ ਪਿਸ਼ਟੀ 10 10 10% ਮਤਲਬ 50 20 10 10 10 100% ਜਿਹੜਾ ਮਟੀਰੀਅਲ ਹੈ ਓਕੇ ਆ ਔਰ ਇਹਨੂੰ 200 ml ਦੁੱਧ ਨਾਲ ਲੈਣਾ ਜੇ 슈ਗਰ ਦੇ ਮਰੀਜ਼ ਆ ਤਾਂ ਇਹਨੂੰ ਮਤਲਬ ਐਵੇਂ ਵੀ ਖਾ ਸਕਦੇ ਹੋ ਕਿਉਂਕਿ 슈ਗਰ ਫ੍ਰੀ ਆ ਇਹਦੇ ਨਾਲ 슈ਗਰ ਨਹੀਂ ਵਧੂਗੀ ਔਰ ਇਹਨੂੰ ਲੈਣ ਨਾਲ ਕੀ ਹੈ ਪਿਓਰ ਨੇਚਰਲ ਗੁਲਕੰਦ ਦੇ ਗੁਲਾਬ ਦੇ ਵਿੱਚ ਹੀ ਬਣਿਆ ਚ ਕੋਈ ਚਾਸਨੀ ਨਹੀਂ ਲੱਗੀ ਹੋਈ ਔਰ ਇਹ ਸਾਰੇ ਚੀਜ਼ਾਂ ਬਾਕੇ ਬਣਿਆ ਔਰ ਜਿੰਨੇ ਵੀ ਤੁਹਾਡੇ ਘਰ ਚ ਗੋਡਿਆਂ ਦੇ ਮਰੀਜ਼ ਆ ਕਿਸੇ ਹੋਰ ਤਕਲੀਫ ਤੋਂ ਦੁਖੀ ਆ ਉਹਨਾਂ ਸਾਰਿਆਂ ਵਾਸਤੇ ਇਹ ਸਭ ਤੋਂ ਬੈਸਟ ਆ ਗੁਲਗੰਦ ਕਿਉਂਕਿ ਇਹ ਦਿਲ ਨੂੰ ਠੰਡਾ ਦਿਮਾਗ ਨੂੰ ਠੰਡਾ ਹਾਈ ਬੀਪੀ ਨੂੰ ਕੰਟਰੋਲ ਕਰਦੀ ਆ ਪੈਰਾਂ 'ਚੋਂ ਅੱਗ ਨਿਕਲਦੀ ਆ ਉਹ ਠੀਕ ਰਹਿੰਦੀ ਆ ਦਿਮਾਗ 'ਚੋਂ ਅੱਗ ਨਿਕਲਦੀ ਆ ਸਿਰ ਫੜਿਆ ਰਹਿੰਦਾ ਸਿਰ ਹਰ ਵਕਤ ਅੱਖਾਂ ਭਾਰੀ ਭਾਰੀ ਰਹਿੰਦੀਆਂ ਸਰੀਰ ਤੇ ਇਹ ਗੁਲਗੰਦ ਬਾਬੇ ਉਹ ਬਹੁਤ ਕਮਾਲ ਆ ਇਹਦੇ 'ਚ ਕਰਕਿਊਮਾ ਪਾਇਆ ਇਹ ਕਰਕਿਊਮੇਨ ਮਤਲਬ ਇਹਦੇ 'ਚ ਹਲਦੀ ਪਾਈ ਆ ਇਹਦਾ ਨਾਮ ਰੱਖਿਆ ਕਰਕਿਊਮਾ ਤુલਸੀ ਗੁਲਗੰਦ ਮਤਲਬ ਇਹ ਛੋਟੇ ਛੋਟੇ ਗੱਲਾਂ ਨੇ ਜਦੋਂ ਇਹਦੇ ਤੇ ਵਰਦਾਨ ਲਿਖਿਆ ਤਹ ਵਰਦਾਨ ਹੀ ਹੈ ਜੀ ਇਹ ਐਸੀ ਚੀਜ਼ ਹੈ ਬਿਲਕੁਲ ਗੁਲ ਸਾਹਿਬ ਤੁਸੀਂ ਦੱਸ ਹੀ ਦਿੱਤਾ ਹੈ ਕਿ ਕਿਸ ਤਰੀਕੇ ਦੇ ਨਾਲ ਕਬਜ਼ ਨੂੰ ਤੋੜਿਆ ਜਾ ਸਕਦਾ ਹੈ ਤੇ ਖਾਸ ਤੌਰ ਦੇ ਉੱਤੇ ਅਸੀਂ ਆਪਣੇ ਦਰਸ਼ਕਾਂ ਵਾਸਤੇ ਇਹ ਐਪੀਸੋਡ ਲਿਆਂਦਾ ਸੀਗਾ ਕਿਉਂਕਿ ਕਮੈਂਟ ਬਹੁਤ ਆਉਂਦੇ ਨੇ ਕਿਉਂਕਿ ਅਕਸਰ ਹਰ ਕੋਈ ਗੱਲ ਕਰ ਦਿੰਦਾ ਹੈ ਕਿ ਕਬਜ਼ ਕਈ ਬਿਮਾਰੀਆਂ ਦੀ ਜੜ ਹੈ ਪਰ ਕਬਜ਼ ਜਿਹੜੀ ਜੜ ਬਣਦੀ ਹੈ ਉਹਨੂੰ ਆਪਾਂ ਵਧਣਾ ਕਿਵੇਂ ਆ ਉਹਦਾ ਖਾਤਮਾ ਕਿਵੇਂ ਕਰਨਾ ਹੈ ਗੁਲ ਸਾਹਿਬ ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਜੀ ਥੈਂਕ ਯੂ ਸੋ ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਦੇ ਉੱਤੇ ਨਵੀਂ ਗੱਲਬਾਤ ਲੈ ਕੇ ਨਵੇਂ ਵਿਚਾਰ ਲੈ ਕੇ ਹਾਜ਼ਰ ਹੋਵਾਂਗੇ ਆਗਿਆ ਦਿਓ ਧੰਨਵਾਦ